ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਆਈਆਂ ਭੈਣਾਂ ਦੀਆਂ ਅੱਖਾਂ ਹੋਈਆਂ ਨਮ। ਕਿਹਾ, ਉਹਨਾਂ ਤੋਂ ਲਵਾਂਗੇ ਵਾਅਦਾ, ਅੱਗੇ ਤੋਂ ਕ੍ਰਾਈਮ ਦੀ ਦੁਨੀਆ ਤੋਂ ਰਹਿਣ ਦੂਰ। ਦੱਸ ਦਈਏ ਕਿ ਜਿੱਥੇ ਅੱਜ ਦੇਸ਼ ਭਰ ਦੇ ਅੰਦਰ ਰੱਖੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਭੈਣਾਂ ਵੱਲੋਂ ਆਪਣੇ ਵੀਰਾਂ ਦੇ ਰੱਖੜੀ ਬੰਨ੍ਹੀ ਜਾ ਰਹੀ ਹੈ ਤੇ ਉਹਨਾਂ ਦੀ ਲੰਬੀ ਉਮਰ ਦੇ ਲਈ ਦੁਆਵਾਂ ਕੀਤੀਆਂ ਜਾ ਰਹੀਆਂ। ਉੱਥੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਸਾਢੇ ਉੱਨੀ ਸੌ ਦੇ ਲਗਭਗ ਕੈਦੀ ਨੇ ਜਿਹੜੇ ਜਾਂ ਹਵਾਲਾਤੀ ਨੇ, ਉਹ ਬੰਦ ਹਨ ਅਤੇ ਅੱਜ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇਸ ਮੌਕੇ ਜੇਲ੍ਹ ਸੁਪਰਡੈਂਟ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹਨਾਂ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਪੂਰੇ ਕੀਤੇ ਗਏ ਹਨ। ਇਹ ਭਾਵੇਂ ਉਹਨਾਂ ਦੇ ਲਈ ਆਪਣਾ ਜਿਹੜੀ ਇੱਥੇ ਆਪ- ਆਪਣਾ ਭੈਣਾਂ ਰੱਖੜੀ ਬੰਨ੍ਹਣ ਆਈਆਂ, ਉਹਨਾਂ ਦੇ ਲਈ ਹਵਾ ਦਾ ਅਮ, ਆਪਣਾ ਇਹਨਾਂ ਵੱਲੋਂ ਜਿਹੜਾ ਹੈਗਾ ਉੱਥੇ ਪੂਰਾ ਪ੍ਰਬੰਧ ਕੀਤਾ ਗਿਆ ਹੈ ਅਤੇ ਨਾਲ ਨਾਲ ਪਾਣੀ ਦਾ ਪ੍ਰਬੰਧ ਕੀਤਾ ਗਿਆ, ਨਾਲ ਇਹਨਾਂ ਵੱਲੋਂ ਮਠਿਆਈ ਦਾ ਵੀ ਅੰਦਰ ਹੀ ਜਿਹੜਾ ਹੈ ਪ੍ਰਬੰਧ ਕੀਤਾ ਗਿਆ। ਦੇਖੋ ਤਸਵੀਰਾਂ ਦੇ ਵਿੱਚ, ਜਿੱਥੇ ਅੱਜ ਰੱਖੜੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਰੱਖੜੀ ਦੇ ਤਿਉਹਾਰ ਦੇ ਲਈ ਕੇਂਦਰੀ ਜੇਲ੍ਹ ਦੇ ਅੰਦਰ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ। ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਕਿ ਇੱਥੇ ਜਿਹੜੀਆਂ ਸਾਡੇ ਵੱਲੋਂ ਜਿਹੜੇ ਆਪਣਾ ਪ੍ਰਬੰਧ ਕੀਤੇ ਗਏ ਹਨ, ਉਹ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਕੀਤੇ ਗਏ ਹਨ ਅਤੇ ਇਸ ਮੌਕੇ ਬਹੁਤ ਸਾਰੀਆਂ ਔਰਤਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਅੱਜ ਰੱਖੜੀ ਦੇ ਤਿਉਹਾਰ ਦੇ ਉੱਤੇ ਭਰਾ ਦੇ ਅਮ, ਦੇ ਕੋਲੋਂ ਇਹੀ ਵਾਅਦਾ ਲਿਆ ਜਾਵੇਗਾ ਕਿ ਉਹ ਹੁਣ ਕ੍ਰਾਈਮ ਦੀ ਦੁਨੀਆ ਤੋਂ ਦੂਰ ਰਹਿਣ ਅਤੇ ਅਸੀਂ ਅਗਲੀ ਰੱਖੜੀ ਜਿਹੜੀ ਆਪਣੇ ਘਰ ਸੁੱਖੀ ਸਾਂਦੀ ਮਨਾ ਸਕੀਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਇੱਥੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਸੀ ਅਤੇ ਇੱਥੇ ਰੱਖੜੀ ਦਾ ਤਿਉਹਾਰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਕੇਂਦਰੀ ਜੇਲ੍ਹ ਦੇ ਅੰਦਰ ਦੀਆਂ, ਜਿੱਥੇ ਅੱਜ ਰੱਖੜੀ ਦਾ ਤਿਉਹਾਰ ਜਿਹੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਇੱਥੇ ਜਿਹੜੇ ਆਪਣਾ ਪ੍ਰਬੰਧ ਨੇ, ਉਹ ਭਾਵੇਂ ਹਵਾ ਦਾ ਪ੍ਰਬੰਧ ਹੋਵੇ, ਭਾਵੇਂ ਪਾਣੀ ਦਾ ਪ੍ਰਬੰਧ ਹੋਵੇ, ਭਾਵੇਂ ਇੱਥੇ ਖਾਣ ਪੀਣ ਦਾ ਜਿਹੜਾ ਇੱਥੇ ਮਠਿਆਈ ਦਾ ਪ੍ਰਬੰਧ ਹੋਵੇ, ਉਹ ਵੀ ਅੰਦਰ ਇਹਨਾਂ ਵੱਲੋਂ ਅੰਦਰ ਹੀ ਕੀਤਾ ਗਿਆ ਸੀ। ਇਹਨਾਂ ਸਾਰੀਆਂ ਤਸਵੀਰਾਂ ਦੇ ਵਿੱਚ ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀਆਂ ਔਰਤਾਂ ਨੇ, ਜਿਹੜੀਆਂ ਆਪਣਾ ਭੈਣਾਂ ਨੇ, ਉਹ ਆਪਣੇ ਵੀਰਾਂ ਦੇ ਜਿਹੜੀ ਜੇਲ੍ਹ ਦੇ ਅੰਦਰ ਬੰਦ ਸੀ, ਉਹਨਾਂ ਦੇ ਰੱਖੜੀ ਬੰਨ੍ਹਣ ਦੇ ਲਈ ਇੱਥੇ ਆਈਆਂ ਹੋਈਆਂ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਜੇਲ੍ਹ ਸੁਪਰਡੈਂਟ ਅਤੇ ਇੱਥੇ ਇੱਕ ਰੱਖੜੀ ਬੰਨ੍ਹਣ ਆਈ, ਆਪਣੇ ਵੀਰ ਤੇ ਰੱਖੜੀ ਬੰਨ੍ਹਣ ਆਈ ਆਪਣਾ ਭੈਣ, ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੀ ਪਹੁੰਚੇ ਹਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ, ਜਿੱਥੇ ਅੱਜ ਰੱਖੜੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ। ਉੱਥੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਜਿਹੜੇ ਆਪਣਾ ਹਵਾਲਾਤੀ ਨੇ ਜਾਂ ਕੈਦੀ ਨੇ, ਉਹਨਾਂ ਜਿਹੜੇ ਇੱਥੇ ਆਪਣਾ ਜਿਹੜੇ ਇੱਥੇ ਲੋਕ ਨੇ, ਇੱਥੇ ਬੰਦੀ ਨੇ, ਉਹਨਾਂ ਦੇ ਲਈ ਵੀ ਇੱਥੇ ਰੱਖੜੀ ਦਾ ਤਿਉਹਾਰ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਵੱਡੀ ਗਿਣਤੀ ਵਿੱਚ ਇੱਥੇ ਆਪਣਾ ਭੈਣਾਂ ਆਈਆਂ ਹੋਈਆਂ ਹਨ ਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਜਿਹੜਾ ਉਹ ਜੇਲ੍ਹ ਸੁਪਰਡੈਂਟ ਵੱਲੋਂ ਇੱਥੇ ਅੰਦਰ ਜਿਹੜਾ ਇੰਤਜ਼ਾਮ ਇੰਤਜ਼ਾਮ ਕੀਤੇ ਗਏ ਆ। ਇੱਥੇ ਉਹਦੇ ਲਈ ਜਿੱਥੇ ਪੱਖੇ ਦਾ ਇੰਤਜ਼ਾਮ ਕੀਤਾ ਗਿਆ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਉੱਥੇ ਇਹਨਾਂ ਲਈ ਮਠਿਆਈ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਅੰਦਰ ਹੀ ਕੀਤਾ ਗਿਆ, ਕਿਉਂਕਿ ਜੇਲ੍ਹ ਸੁਪਰਡੈਂਟ ਦਾ ਕਹਿਣਾ ਕਿ ਬਾਹਰੋਂ ਕਈ ਵਾਰੀ ਕੋਈ ਸਮਾਨ ਇਹੋ ਜਿਹਾ ਆ ਜਾਂਦਾ ਹੈ, ਜਿਸ ਲਈ ਉਹਨੂੰ ਆਪਣਾ ਜਿਹੜਾ ਹੈ ਉਹ ਚੈੱਕ ਕਰਨਾ ਔਖਾ ਹੋ ਜਾਂਦਾ ਹੈ, ਤੇ ਉਹਨਾਂ ਵੱਲੋਂ ਇਹ ਮਠਿਆਈ ਦਾ ਪ੍ਰਬੰਧ ਹੈ ਜਿਹੜਾ ਅੰਦਰ ਹੀ ਸਾਰਾ ਵੀ ਆਪ ਵੀ ਇਹਨਾਂ ਵੱਲੋਂ ਆਪਣਾ ਕੀਤਾ ਗਿਆ ਹੈ। ਤੇ ਵੱਡੀ ਗਿਣਤੀ ਵਿੱਚ ਭੈਣਾਂ ਆਈਆਂ ਹੋਈਆਂ ਤੇ ਬਹੁਤ ਸਾਰੀਆਂ ਭੈਣਾਂ ਦਾ ਇਹ ਇਹ ਗੱਲ ਕਹਿਣੀ ਹੈ ਕਿ ਜਿਹੜੇ ਉਹਨਾਂ ਦੇ ਵੀਰ ਅੰਦਰ ਨੇ, ਉਹ ਅੱਜ ਉਹਨਾਂ ਤੋਂ ਰੱਖੜੀ ਦਿਨ ਦੇ ਉੱਤੇ ਇਸ ਤਰ੍ਹਾਂ ਦੇ ਵਾਅਦਾ ਲੈ ਕੇ ਜਾਣਗੀਆਂ ਕਿ ਉਹ ਜਿਹੜੇ ਹੈਗੇ ਆ ਉਹ ਕ੍ਰਾਈਮ ਦੁਨੀਆ ਤੋਂ ਦੂਰ ਰਹਿਣ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਜੇਲ੍ਹ ਸੁਪਰਡੈਂਟ ਮਨਜੀਤ ਸਿੰਘ ਨੰਦਗੜ੍ਹ।
ਠੀਕ ਹੈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨਦੀਪ ਕੌਰ ਹੈ।
ਇੱਥੇ ਤੁਸੀਂ ਕੇਂਦਰੀ ਜੇਲ੍ਹ ਚ ਆਏ, ਕਿਵੇਂ ਹੈ, ਕੌਣ ਹੈ ਤੁਹਾਡਾ?
ਸਰ, ਮੇਰਾ ਨਾ ਬ੍ਰਦਰ ਹੈ ਇਸ ਜੇਲ੍ਹ ਦੇ ਵਿੱਚ, ਮਰਡਰ ਕੇਸ ਦੇ ਵਿੱਚ, ਤੇ ਅੱਜ ਮੈਂ ਰੱਖੜੀ ਦੇ ਤਿਉਹਾਰ ਤੇ ਉਹਦੇ ਰੱਖੜੀ ਬੰਨਣ ਆਈ ਹਾਂ।
ਕਿਸ ਤਰ੍ਹਾਂ ਦਾ ਫਿਰ ਅੱਜ ਉਸ ਤੋਂ ਆਪਣਾ ਜਿਹੜਾ ਹੈਗਾ ਉਸ ਨੂੰ ਆਪਣਾ ਜੋ ਜੋ ਰੱਖੜੀ ਨੂੰ ਕਿਸ ਤਰ੍ਹਾਂ ਵੱਧ ਲਾਉਂਦੇ ਹੋ?
ਸਰ, ਮੈਂ ਉਹਦੇ ਤੋਂ ਇਹੀ ਵਾਅਦਾ ਲਵਾਂਗੀ ਕਿ ਅੱਗੇ ਤੋਂ ਕੋਈ ਕ੍ਰਾਈਮ ਨਾ ਕਰੇ, ਆਪਦਾ ਵਧੀਆ ਬਣੇ ਤੇ ਸਾਡੇ ਨਾਲ ਰਵੇ ਫੈਮਿਲੀ ਦੇ ਵਿੱਚ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਜਿਹੜੇ ਜਿਹੜੇ ਵੀ ਵੀਰ ਨੇ ਜਿਹੜੇ ਇਸ ਤਰ੍ਹਾਂ ਕ੍ਰਾਈਮ ਕਰਦੇ, ਉਹਨਾਂ ਨੂੰ ਕੀ ਕਹਿਣਾ?
ਇਹੀ ਕਹੂੰਗੀ ਕਿ ਕ੍ਰਾਈਮ ਨਾ ਕਰੋ, ਆਪਣੀ ਫੈਮਿਲੀ ਨਾਲ ਰਹੋ, ਆਪਦੀ ਫੈਮਿਲੀ ਦੇ ਨਾਲ ਵਧੀਆ ਆਪਣੀ ਲਾਈਫ ਗੁਜ਼ਾਰੋ। ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ?
ਅੱਜ ਸਾਡੇ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਕੇਂਦਰੀ ਜੇਲ੍ਹ ਬਠਿੰਡਾ ਤੋਂ, ਔਰ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਔਰ ਏਡੀਜੀਪੀ ਅਰੁਣਪਾਲ ਜੀ ਵੱਲੋਂ ਸਾਨੂੰ ਵਿਸ਼ੇਸ਼ ਹਦਾਇਤਾਂ ਸੀ ਕਿ ਇਸ ਜਿਹੜਾ ਰੱਖੜੀ ਦਾ ਤਿਉਹਾਰ ਹੈ, ਇਹ ਤੇ ਬੰਦੀਆਂ ਦੀਆਂ ਭੈਣਾਂ ਨੂੰ ਅਹ, ਜਿਹੜੀਆਂ ਰੱਖੜੀਆਂ ਬੰਨ੍ਹਣ ਆਉਣੀਆਂ, ਉਹਦੇ ਵਾਸਤੇ ਵਿਸ਼ੇਸ਼ ਪ੍ਰਬੰਧ ਕਰ ਰਹੇ। ਤਾਂ ਅਸੀਂ ਉਹ ਸਪੈਸ਼ਲ ਪ੍ਰਬੰਧ ਕੀਤੇ ਆ। ਡਿਊਟੀ ਦੇ ਵਿੱਚ ਜਿਹੜੀਆਂ ਰੱਖੜੀ ਬੰਨ੍ਹਣ ਦਾ ਅਹ, ਸਾਰੇ ਕੁਰਸੀਆਂ ਮੇਜ਼ ਲਾ ਕੇ ਕੀਤਾ, ਔਰ ਜਿਹੜੀ ਮਠਿਆਈ ਹੈ ਉਹ ਅਸੀਂ ਆਪਦੇ ਹੀ ਵੱਲੋਂ ਹੀ ਇੱਥੇ ਉਹਦਾ ਪ੍ਰਬੰਧ ਕੀਤਾ ਤਾਂ ਕਿ ਬਾਹਰੋਂ ਕੋਈ ਮਠਿਆਈ ਨਾ ਆਵੇ ਅਤੇ ਉਹਦੇ ਵਿੱਚ ਕੋਈ ਸਮਾਨ ਨਾ ਚਲਾ ਜਾਵੇ। ਔਰ ਇਹ ਜਿਹੜਾ ਤਿਉਹਾਰ ਹੈ, ਇਹ ਇਸ ਕਰਕੇ ਜ਼ਿਆਦਾ ਮਹੱਤਵ ਰੱਖਦਾ ਹੈ ਕਿ ਜਿਹੜੇ ਬੰਦੀ ਵੀਰ ਹੈ, ਉਹਨਾਂ ਦੀ ਜਿਹੜੀ ਪਰਿਵਾਰਕ ਕੜੀ ਹੈ ਉਹ ਮਜ਼ਬੂਤ ਰਹੇ, ਤਾਂ ਕਿ ਇਹ ਜਿਹੜੀ ਪਰਿਵਾਰਕ ਕੜੀ ਹੈ ਇਹ ਉਹਨਾਂ ਨੂੰ ਗਲਤ ਰਸਤੇ ਤੋਂ ਵਾਪਸ ਸਹੀ ਰਸਤੇ ਤੇ ਲੈ ਕੇ ਆਵੇ ਔਰ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੇ ਵਿੱਚ ਵਿਚਰਨ।
ਕਿਤਨੇ ਕਿਸੇ ਜੇ ਜੇ ਆਪਾਂ ਕਰੀਏ ਭੈਣਾਂ ਵੱਲੋਂ ਵੀ ਉਹਨਾਂ ਤੋਂ ਜਿਹੜਾ ਇਸ ਤਰ੍ਹਾਂ ਕੋਈ ਆਪਣਾ ਵਾਅਦਾ ਲਿਆ ਜਾ ਰਿਹਾ ਵੀ ਤੁਸੀਂ ਅੱਗੇ ਤੋਂ ਇਸ ਤਰ੍ਹਾਂ ਕੰਮ ਕਰਨਗੇ?
ਕਿੱਦਾਂ ਮੈਂ ਸਮਝ ਹਾਂ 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 ਜਿਹੜੀਆਂ ਭੈਣਾਂ ਹੈ, ਉਹ ਵੀ ਮੇਰੇ ਖਿਆਲ ਦੇ ਵਿੱਚ ਇਹ ਵਾਅਦਾ ਆਪਣੇ ਭਰਾਵਾਂ ਤੋਂ ਲੈਣਗੀਆਂ ਕਿ ਉਹ ਇਹ ਗਲਤ ਰਸਤੇ ਤੋਂ ਮਤਲਬ ਵਾਪਸ ਆ ਆਉਣ ਤੇ ਚੰਗੇ ਨਾਗਰਿਕ ਬਣਨ, ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੇ ਨਾਲ ਰਹਿ ਸਕਣ ਔਰ ਚੰਗਾ ਜੀਵਨ ਜਿਉ ਸਕਣ।
ਪ੍ਰਬੰਧ ਕਿਸ ਤਰ੍ਹਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਤੁਹਾਡੇ ਕੋਲ ਕੀਤੇ ਗਏ?
ਪ੍ਰਬੰਧ ਸਰ, ਡਿਊਟੀ ਦੇ ਵਿੱਚ ਮੇਜ਼ ਕੁਰਸੀਆਂ ਬਕਾਇਦਾ ਲਾਈਆਂ ਗਈਆਂ ਔਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਆ, ਤਲਾਸ਼ੀਆਂ ਕਿ ਤਾਂ ਕਿ ਕੋਈ ਗਲਤ ਚੀਜ਼ ਨਾ ਚਲੀ ਜਾਵੇ। ਔਰ ਜਿਹੜੇ ਮਠਿਆਈ ਹੈ ਉਹ ਤੁਹਾਨੂੰ ਦੱਸਿਆ ਹੀ ਹੈ ਕਿ ਮਠਿਆਈ ਅਸੀਂ ਆਪ ਬਾਜ਼ਾਰੋਂ ਖਰੀਦ ਕੇ ਲਿਆਂਦੀ ਹੈ ਔਰ ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਦੇ ਰਹੇ ਹਾਂ। ਉਹ ਜਿਨ੍ਹਾਂ ਨੇ ਵੀ ਮਠਿਆਈ ਲੈਣੀ ਹੈ ਉਹ ਆਪ- ਆ, ਭੈਣਾਂ ਤੋਂ ਉੱਥੋਂ ਲੈ ਕੇ ਉਹਨਾਂ ਨੂੰ ਆਪਦੇ ਭਰਾਵਾਂ ਨੂੰ ਦੇ।
ਜਿਹੜੀਆਂ ਭੈਣਾਂ ਆਉਂਦੀਆਂ, ਉਹਨਾਂ ਦੇ ਡਾਕੂਮੈਂਟ ਕਿਸ ਤਰ੍ਹਾਂ ਕੀ ਰੱਖੇ ਜਾਂਦੇ?
ਡਾਕੂਮੈਂਟ ਤਾਂ ਜਿਹਦੀ ਜਿਵੇਂ ਆਮ ਮੁਲਾਕਾਤਾਂ ਹੁੰਦੀਆਂ ਰੋਜ਼, ਉਸ ਤੇ ਉਹਦੇ ਜਦੋਂ ਡਾਕੂਮੈਂਟ ਜਿਹੜੇ ਆਪਾਂ ਚੈੱਕ ਕਰਦੇ ਹਾਂ, ਆਧਾਰ ਕਾਰਡ ਵਗੈਰਾ, ਉਹੀ ਡਾਕੂਮੈਂਟ ਚੈੱਕ ਕਰਦੇ ਹਾਂ।